ਬੇਸਬਾਲ ਨਾਲ ਸ਼ੀਸ਼ੇ ਭੰਨੇ ਆ। ਸ਼ੀਸ਼ੇ ਭੰਨ ਕੇ ਤਾਹਾਂ ਤੋਂ ਕਿਸੇ ਨੇ ਬੇਸਬਾਲ ਸਿੱਟਿਆ ਹੈਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਭੰਨ ਕੇ ਸ਼ੀਸ਼ੇ ਫੇਰ ਕੱਢੇ ਗਏ ਹੈਗੇ। ਰਾਹਗੀਰੀ ਇੱਕ ਪੌੜੀ ਲਈ ਜਾਂਦਾ ਸੀ ਰੈਂਟ ਤੇ ਛੱਡਣ ਲਈ। ਉਸ ਟਾਈਮ 2 ਸਕਿੰਟ ਆ ਜੀ ਬਸ ਪੌੜੀ ਆ, ਉਸ ਪੌੜੀ ਲੱਗਣ ਕਾਰਨ ਕਾਫੀ ਜਾਨਾਂ ਬਚੀਆਂ, ਉਹਦੇ ਕਾਰਨ ਬਚੀਆਂ। ਰਾਹਤ ਜਿਹੜੇ ਬੰਦੇ ਪਹੁੰਚੇ ਉੱਥੇ ਥੱਲੇ ਨਾਲੇ ਦੇ, ਉਹ ਪੌੜੀ ਲਾ ਕੇ ਪਹੁੰਚੇ। ਜਿਹੜੇ ਬੱਸ ਕੱਢਣ ਦੇ ਮਤਲਬ ਕਿ ਸਵਾਰੀਆਂ ਕੱਢਣ 'ਚ ਕਾਮਯਾਬ ਹੋਏ ਆ ਜਿੰਨੇ ਬੰਦੇ, ਉਹ ਉਸ ਪੌੜੀ ਕਾਰਨ ਹੋਏ ਆ। ਪੌੜੀ ਉਹ ਕੁਦਰਤ ਮਹਾਰਾਜ ਦੀ ਕਿਰਪਾ ਨਾਲ 2 ਮਿੰਟ 'ਚ ਹੀ ਪੌੜੀ ਉੱਥੇ ਕੋਈ ਰਸਤੇ 'ਚ ਛੱਡਣ ਜਾ ਰਿਹਾ ਸੀਗਾ।
ਟਿੱਪਰ ਨੇ ਥੋੜ੍ਹੀ ਜਿਹੀ ਸਾਈਡ ਅੱਗੇ ਤੋਂ ਮਾਰੀ ਆ ਉਹਦੇ ਬੱਸ ਦੇ, ਬਾਅਦ 'ਚ ਪਿੱਛੋਂ ਵੀ ਸਾਈਡ ਮਾਰੀ ਆ ਤੇ ਬੱਸ ਅਨਬੈਲੈਂਸ ਹੋ ਕੇ ਡਰੇਨ ਦੇ ਵਿੱਚ ਡਿੱਗ ਪਈ ਆ।
10 ਸਕਿੰਟ ਦਾ ਸਮਾਂ ਮਿਲਿਆ ਬੱਸ ਨੂੰ, ਬੈਲੈਂਸ ਖਰਾਬ ਹੋਣ ਕਰਕੇ 10 ਸਕਿੰਟ ਉੱਪਰ ਰਹੀ ਹੈ ਪੁਲ ਦੇ ਉੱਪਰ ਲੌਂਕੀ। ਉਹ ਸਵਾਰੀਆਂ ਨੇ ਜਦੋਂ ਹਫੜਾ ਦਫੜੀ ਹੋ ਗਈ ਤੇ ਉਹਦਾ ਬੈਲੈਂਸ ਆਊਟ ਹੋ ਕੇ ਨਾਲ ਹੀ ਡਿੱਗ ਪਈ।
ਅਸੀਂ ਵੀ ਉੱਥੇ ਬੱਸ ਦੇ ਉੱਤੇ ਕੁੱਦੇ ਹਾਂ ਜੀ ਤੇ ਬੱਸ ਦੇ ਵਿੱਚੋਂ ਦੋ ਤਿੰਨ ਡੈੱਡ ਬੋਡੀਆਂ ਤੇ ਇੱਕ ਜਿੰਦਾ ਹਾਲਤ ਦੇ ਵਿੱਚ ਇੱਕ ਲੇਡੀਜ਼ ਕੱਢੀ ਸੀਗੀ।
ਬੱਚੇ ਨਿਕਲੇ ਨਹੀਂ, ਕਹਿੰਦਾ ਮੈਥੋਂ ਵਿੱਚ ਖਿੱਚੀ ਗਿਆ ਜਿੰਨਾ ਚੱਕ ਪੱਟੇ ਗਏ, ਹੱਥ ਤੇ ਵਾਹਵਾ ਵੱਡੀਆਂ ਸੱਟਾਂ ਜੀ, ਬਾਂਹ ਇੰਜਰੀ ਹੋ ਗਈ।
ਤਲਵੰਡੀ ਤੋਂ ਬਠਿੰਡਾ ਵੱਲ ਜਾਂਦੀ ਕੱਲ੍ਹ ਇੱਕ ਬੱਸ ਜਿਹੜੀ ਆ ਉਹ ਹਾਦਸਾਗ੍ਰਸਤ ਹੁੰਦੀ ਆ ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ। ਜੀਵਨ ਸਿੰਘ ਵਾਲ ਦੇ ਵਸਨੀਕ ਇਸ ਵੇਲੇ ਮੇਰੇ ਨਾਲ ਨੇ, ਜਿਨ੍ਹਾਂ ਨੇ ਉਸ ਵੇਲੇ ਰਾਹਤ ਕਾਰਜਾਂ ਦੇ ਵਿੱਚ ਜਿਹੜਾ ਉਹ ਆਪਣਾ ਯੋਗਦਾਨ ਨਿਭਾਇਆ ਤੇ ਸਵਾਰੀਆਂ ਨੂੰ ਜਿਹੜਾ ਆ ਉਸ ਵੇਲੇ ਬੱਸ ਦੇ ਵਿੱਚੋਂ ਜਿਹੜਾ ਕੱਢਿਆ। ਸਰਪੰਚ ਸਾਹਿਬ ਸਾਡੇ ਨਾਲ ਹੋਣਗੇ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇ ਨਾਲ ਹਾਦਸਾ ਵਾਪਰਦਾ, ਕਿਹੜਾ ਸਮਾਂ ਹੁੰਦਾ ਆ, ਜਰਾ ਜਾਣਕਾਰੀ ਦਿਓ।
ਇਹ ਤਕਰੀਬਨ 1:30 ਵਜੇ ਦਾ ਟਾਈਮ ਸੀ ਦਿਨੇ ਤੇ ਬੱਸ ਸਟੈਂਡ 'ਤੇ ਰੁਕੀ ਆ ਬੱਸ, ਉੱਥੋਂ ਸਾਡੇ ਪਿੰਡੋਂ ਵੀ ਸਵਾਰੀਆਂ ਚੜ੍ਹੀਆਂ ਨੇ ਵਿੱਚ ਉਹਦੇ ਤੇ ਅੱਗੇ ਜਾ ਕੇ ਪੁਲ ਆ ਜਿਹੜਾ ਉਹ ਥੋੜ੍ਹਾ ਜਿਹਾ ਤੰਗ ਆ ਡਰੇਨ ਦਾ, 1.5 ਕਿਲੋਮੀਟਰ ਪੈਂਦਾ ਤੇ ਉੱਥੇ ਨਾਲ ਹੀ ਸਵਾਰੀਆਂ ਦੇ ਬੈਠਣ ਦੱਸਣ ਦੇ ਮੁਤਾਬਕ ਉੱਥੋਂ ਟਿੱਪਰ ਆ ਰਿਹਾ ਸੀ ਇੱਕ ਤੇ ਪਲੱਸ ਬੱਸ ਦੇ ਆ ਜਿਹੜੇ ਵਾਈਪਰ ਆ ਕੰਮ ਨਹੀਂ ਕਰ ਰਹੇ ਸੀਗੇ ਤੇ ਟਿੱਪਰ ਨੇ ਥੋੜ੍ਹੀ ਜਿਹੀ ਸਾਈਡ ਅੱਗੇ ਤੋਂ ਮਾਰੀ ਆ ਉਹਦੇ ਬੱਸ ਦੇ ਤੇ ਬਾਅਦ 'ਚ ਪਿੱਛੋਂ ਵੀ ਸਾਈਡ ਮਾਰੀ ਆ ਤੇ ਬੱਸ ਅਨਬੈਲੈਂਸ ਹੋ ਕੇ ਡਰੇਨ ਦੇ ਵਿੱਚ ਡਿੱਗ ਪਈ ਆ ਤੇ ਡਿੱਗਣ ਨਾਲ ਉੱਥੇ 8 ਜਿਹੜੀਆਂ ਹਾਂਜੀ, ਟੱਕਰ ਥੋੜ੍ਹੀ ਸਾਈਡ ਵੱਜੀ ਉਹਦੀ ਟਿੱਪਰ ਦੀ ਦੱਸਣ ਮੁਤਾਬਕ ਤੇ ਉਹਦੇ ਵਿੱਚ 8 ਮੌਤਾਂ ਹੋ ਗਈਆਂ ਜੀ, ਤਕਰੀਬਨ 3 ਦਰਜਨ ਦੇ ਕਰੀਬ ਜ਼ਖਮੀ ਹੋਏ ਨੇ ਉੱਥੇ ਤੇ ਅਨਾਉਂਸਮੈਂਟ ਹੋ ਗਈ ਸੀ ਗੁਰਦੁਆਰਾ ਸਾਹਿਬ ਵਿੱਚ ਜੀ ਤੇ ਸਾਰਾ ਤਕਰੀਬਨ ਪਿੰਡ ਹੀ ਪਹੁੰਚ ਗਿਆ ਸੀ।
ਜੀ। ਹੂੰ ਜੀ। ਹੂੰ ਜੀ, ਅੱਗੇ ਤੋਂ। ਹੂੰ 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 ਅੱਛਾ, ਟਿੱਪਰ ਨਾਲ ਟੱਕਰ ਹੋਈ ਆ। ਹੂੰ ਜੀ ਜੀ। ਹੂੰ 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 ਜਦੋਂ ਤੁਸੀਂ ਪਹੁੰਚੇ ਉਸ ਵੇਲੇ ਕੀ ਪੋਜੀਸ਼ਨ ਸੀ ਉੱਥੇ?
ਜਦੋਂ ਉੱਥੇ ਅਸੀਂ ਪਹੁੰਚੇ ਹਾਂ ਤਾਂ ਅਸੀਂ ਵੀ ਉੱਥੇ ਬੱਸ ਦੇ ਉੱਤੇ ਕੁੱਦੇ ਹਾਂ ਜੀ ਤੇ ਬੱਸ ਦੇ ਵਿੱਚੋਂ ਦੋ ਤਿੰਨ ਡੈੱਡ ਬੋਡੀਆਂ ਤੇ ਇੱਕ ਜਿੰਦਾ ਹਾਲਤ ਦੇ ਵਿੱਚ ਇੱਕ ਲੇਡੀਜ਼ ਕੱਢੀ ਸੀਗੀ ਤੇ ਉਦੋਂ ਪਹਿਲਾਂ ਸਾਰੀਆਂ ਜਾਣੇ ਸਵਾਰੀਆਂ ਬਾਹਰ ਕੱਢੀਆਂ ਜਾ ਚੁੱਕੀਆਂ ਸੀਗੀਆਂ ਤੇ ਡੈੱਡ ਬੋਡੀਆਂ ਵੀ ਬਾਹਰ ਕੱਢੀਆਂ ਜਾ ਚੁੱਕੀਆਂ ਸੀਗੀਆਂ ਜੀ।
ਹੂੰ ਹੂੰ ਹੂੰ
ਤੇ ਅਸੀਂ ਵੀ ਕੋਸ਼ਿਸ਼ ਕੀਤੀ ਨਾਲ ਉੱਥੇ, ਉਦੋਂ ਅਸੀਂ ਤਕਰੀਬਨ 3 ਕੁ ਡੈੱਡ ਬੋਡੀਆਂ ਤੇ ਇੱਕ ਜਿੰਦਾ ਲੇਡੀਜ਼ ਕੱਢੀ ਸੀ।
ਹੂੰ ਹੂੰ ਅੱਛਾ, ਕਿੰਨੀਆਂ ਸਵਾਰੀਆਂ ਸੀ ਪਤਾ ਲੱਗਿਆ ਬੱਸ ਦੇ ਵਿੱਚ ਟੋਟਲ ਕੁੱਲ?
ਆਲਮੋਸਟ ਫੁੱਲ ਲੋਡਡ ਸੀਗੀ ਜੀ, 60 ਸਵਾਰੀਆਂ ਦੇ ਕਰੀਬ ਸੀਗੀਆਂ ਸਵਾਰੀਆਂ ਦੇ।
60 ਸਵਾਰੀਆਂ ਕਰੀਬ ਸੀਗੀ।
ਹਾਂ, ਸੀਟਿੰਗ ਸਾਰੀ ਬੁੱਕ ਸੀਗੀ ਜੀ।
ਅੱਛਾ, ਇਹ ਜੇ ਪੁਲ ਦੀ ਜਿਹੜੀ ਦੀ ਗੱਲ ਕਰਿਓ ਕਿ ਇਹ ਵੀ ਸਵਾਲ ਉੱਠ ਰਿਹਾ ਕਿ ਬਹੁਤ ਪੁਰਾਣਾ ਜਿਹੜਾ ਹੈਗਾ ਪੁਲ ਆ, ਜਿਸ ਤਰ੍ਹਾਂ ਦੇ ਨਾਲ ਸੁਰੱਖਿਆ ਦੇ ਪ੍ਰਬੰਧ ਹੋਣੇ ਚਾਹੀਦੇ ਆ, ਉਸ ਤਰ੍ਹਾਂ ਦੇ ਨਾਲ ਸੁਰੱਖਿਆ ਦੇ ਪ੍ਰਬੰਧ ਇਸ ਪੁਲ ਤੇ ਹੈ ਨਹੀਂ।
ਨਹੀਂ, ਉਸ ਪੁਲ ਕਾਫੀ ਖਸਤਾ ਹਾਲਤ 'ਚ ਪੁਲ ਹੈ ਜੀ, ਤਕਰੀਬਨ 1955-56 ਦੇ ਵਿੱਚ ਡਰੇਨ ਨਿਕਲੀ ਹੈ, ਉਸ ਟਾਈਮ ਦਾ ਹੀ ਪੁਲ ਬਣਿਆ ਹੋਇਆ।
ਹੂੰ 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 ਹੂੰ
ਟ੍ਰੈਫਿਕ ਦਾ ਲੋਡ ਜ਼ਿਆਦਾ ਹੈ ਜੀ ਅਤੇ ਇੱਕ ਜਿਹੜੀ ਸੜਕ ਆ, ਸੜਕ ਜ਼ਿਆਦਾ ਚੌੜੀ ਆ, ਪੁਲ ਤੰਗ ਆ।
ਹੂੰ
ਤੇ ਜੇ ਕਿਤੇ ਧੁੰਦ ਦਾ ਜਾਂ ਹਨੇਰੇ ਦਾ ਕੋਈ ਨਾ ਕੋਈ ਇਸ ਤਰ੍ਹਾਂ ਦਾ ਵਾਪਰਦਾ ਤਾਂ ਉੱਥੇ ਹਾਦਸਾ ਵਾਪਰਨ ਦਾ ਪੂਰਾ ਖਤਰਾ ਬਣਿਆ ਰਹਿੰਦਾ।
ਹੂੰ।
ਪਹਿਲਾਂ ਵੀ ਕਈ ਹਾਦਸੇ ਹੋਏ ਉੱਥੇ ਜੀ ਪੁਲ 'ਤੇ।
ਤੇ ਤੁਹਾਡੇ ਪਿੰਡ ਦੇ ਵੱਲੋਂ ਫਿਰ ਇਹ ਪ੍ਰਸ਼ਾਸਨ ਅੱਗੇ ਇਹ ਗੱਲ ਰੱਖੀ ਜਾਂਦੀ ਹੈ ਜਾਂ ਰੱਖੀ ਗਈ ਹੈ?
ਹਾਂ, ਅੱਗੇ ਤੋਂ ਜ਼ਰੂਰ ਰੱਖਾਂਗੇ ਜੀ। ਵੈਸੇ ਪ੍ਰਸ਼ਾਸਨ ਉੱਥੋਂ ਦੀ 24 ਘੰਟੇ ਲੰਘਦਾ ਹੀ ਹੈ ਜੀ, ਉਹਨਾਂ ਨੂੰ ਵੀ ਪਤਾ ਹੈ, ਧਿਆਨ 'ਚ ਹੀ ਹੈ ਉਹਨਾਂ ਦੇ, ਪਰ ਅਸੀਂ ਜ਼ਰੂਰ ਇਹ ਮੰਗ ਉਠਾਵਾਂਗੇ ਵੀ ਪੁਲ ਦਾ ਨਵੀਨੀਕਰਨ ਅਤੇ ਜਾਂ ਪੁਲ ਨੂੰ ਵਨਵੇ ਅੱਗੇ ਤੋਂ, ਤਾਂ ਕਿ ਅੱਗੇ ਤੋਂ ਹਾਦਸਾ ਨਾ ਵਾਪਰੇ ਕੋਈ ਜੀ।
ਹੂੰ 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 ਹੂੰ। ਤੁਸੀਂ ਜਦੋਂ ਤੁਸੀਂ ਪਹੁੰਚਦੇ ਹੋ, ਤੁਸੀਂ ਸਾਬਕਾ ਸਰਪੰਚ ਹੋ, ਜਦੋਂ ਤੁਸੀਂ ਪਹੁੰਚਦੇ ਹੋ ਕੀ ਸੀਨ ਦੇਖਦੇ ਹੋ ਉੱਥੇ?
ਜਦੋਂ ਅਸੀਂ ਉੱਥੇ ਪਹੁੰਚਦੇ ਜੀ, ਉੱਥੇ ਪੂਰੀ ਹਫੜਾ ਦਫੜੀ ਮੱਚੀ ਹੋਈ ਆ। ਪੰਜ ਕੁ ਮੁੰਡੇ ਜੰਗ ਆ ਜਿਹੜੇ ਉਹ ਲੱਗੇ ਪਏ ਆ, ਮਤਲਬ ਕਿ ਬੱਸ 'ਚੋਂ ਸਵਾਰੀਆਂ ਕੱਢਣ ਨੂੰ, ਡੈੱਡ ਬੋਡੀਆਂ ਕੱਢਣ ਨੂੰ।
ਹੂੰ ਹੂੰ
ਜਦੋਂ ਅਸੀਂ ਗਏ ਉੱਥੇ ਜਾ ਕੇ ਮਤਲਬ ਪੰਜ ਡੈੱਡ ਬੋਡੀਆਂ ਨਾਲ ਲਾ ਕੇ ਕੱਢੀਆਂ। ਇਹਨਾਂ ਦੇ ਬੇਟਾ ਸੀਗਾ, ਇਹ ਖੁਦ ਚੜ੍ਹਾ ਕੇ ਗਏ ਸੀਗੇ।
ਹੂੰ
ਇਹਨਾਂ ਦੇ ਬੇਟੇ ਨੇ ਵੀ ਸਭ ਤੋਂ ਪਹਿਲਾਂ ਐਫਰਟ ਇਹਨਾਂ ਦੇ ਬੇਟੇ ਨੇ ਕੀਤਾ ਹੈਗਾ।
ਹੂੰ
ਇੱਕ ਮੁੰਡਾ ਬਲਦੀਪ ਆ, ਉਹ ਵੀ ਇੰਜਰਡ ਹੈਗਾ, ਉਹਨੇ ਵੀ ਕੱਢਣ ਦੀ ਕੋਸ਼ਿਸ਼ ਕੀਤੀ ਹੈਗੀ।
ਹੂੰ ਹੂੰ।
ਇਹ ਦੋਨੇ ਪੈਸੇਂਜਰ ਸੀਗੇ ਬੱਸ ਦੇ ਵਿੱਚ।
ਕੱਢੇ ਉਹ ਫਿਰ ਸ਼ੀਸ਼ੇ ਸ਼ੂਸ਼ੇ ਭੰਨ ਕੇ ਕੱਢੇ ਗਏ?
ਹਾਂ, ਸ਼ੀਸ਼ੇ ਭੰਨ ਕੇ, ਬੇਸਬਾਲ ਨਾਲ ਸ਼ੀਸ਼ੇ ਭੰਨੇ ਆ ਜੀ।
ਹਾਂ।
ਸ਼ੀਸ਼ੇ ਭੰਨ ਕੇ ਤਾਹਾਂ ਤੋਂ ਕਿਸੇ ਨੇ ਬੇਸਬਾਲ ਸਿੱਟਿਆ ਹੈਗਾ ਅਤੇ ਉਹ ਤੋਂ ਬਾਅਦ ਮਤਲਬ ਕਿ ਉਹਨਾਂ ਨੂੰ ਭੰਨ ਕੇ ਸ਼ੀਸ਼ੇ ਫੇਰ ਕੱਢੇ ਗਏ ਹੈਗੇ।
ਹੂੰ
ਪਰਮਾਤਮਾ ਵੱਲੋਂ ਇੱਕ ਕੁਦਰਤ ਬਚਾਉਣ ਵਾਲਾ ਵੀ ਮਾਲਕ ਹੀ ਹੈਗਾ।
ਹੂੰ।
ਰਾਹਗੀਰੀ ਇੱਕ ਪੌੜੀ ਲਈ ਜਾਂਦਾ ਸੀ ਰੈਂਟ 'ਤੇ ਛੱਡਣ ਲਈ, ਉਸ ਟਾਈਮ ਹੀ 2 ਸਕਿੰਟ ਆ ਜੀ ਬਸ ਪੌੜੀ ਆ।
ਜੀ ਜੀ।
ਉਸ ਪੌੜੀ ਲੱਗਣ ਕਾਰਨ ਕਾਫੀ ਜਾਨਾਂ ਬਚੀਆਂ, ਉਹਦੇ ਕਾਰਨ ਬਚੀਆਂ।
ਹੂੰ
ਰਾਹਤ ਜਿਹੜੇ ਬੰਦੇ ਪਹੁੰਚੇ ਉੱਥੇ ਥੱਲੇ ਨਾਲੇ ਦੇ, ਉਹ ਪੌੜੀ ਲਾ ਕੇ ਪਹੁੰਚੇ।
ਹੂੰ। ਓਕੇ, ਜਿਹੜੇ ਪਹੁੰਚੇ ਆ।
ਹਾਂ, ਜਿਹੜੇ ਬੱਸ ਕੱਢਣ ਦੇ ਮਤਲਬ ਕਿ ਸਵਾਰੀਆਂ ਕੱਢਣ 'ਚ ਕਾਮਯਾਬ ਹੋਏ ਆ ਜਿੰਨੇ ਬੰਦੇ, ਉਹ ਉਸ ਪੌੜੀ ਕਾਰਨ ਹੋਏ ਆ।
ਹੂੰ
ਪੌੜੀ ਉਹ ਕੁਦਰਤ ਮਹਾਰਾਜ ਦੀ ਕਿਰਪਾ ਨਾਲ 2 ਮਿੰਟ 'ਚ ਹੀ ਪੌੜੀ ਉੱਥੇ ਕੋਈ ਰਸਤੇ 'ਚ ਛੱਡਣ ਜਾ ਰਿਹਾ ਸੀਗਾ।
ਹੂੰ।
ਮੇਨ ਗੱਲ ਉਹ ਲਾਈ ਅਤੇ ਉਹਦੇ ਕਾਰਨ ਜਾ ਕੇ ਬਚਾਅ ਕਾਰਜ ਸ਼ੁਰੂ।
ਉੱਥੇ ਸਾਰੇ ਜਿਹੜੇ ਬਚਾਅ ਕਾਰਜ ਵਾਲੇ ਤੁਹਾਡੇ ਪਿੰਡ ਦੇ ਸੀ ਜਾਂ ਕੁਝ ਜਿਹੜੇ ਸਵਾਰੀਆਂ ਦੇ ਵਿੱਚੋਂ ਵੀ ਨਿਕਲੇ ਕੋਈ?
ਕੁਛ ਸਵਾਰੀਆਂ ਦੇ ਵਿੱਚੋਂ ਸੀਗੇ ਅਤੇ ਦੋ ਮੁੰਡੇ ਕੋਟ ਸ਼ਮੀਰ ਦੇ ਸੀ, ਇੱਕ ਨਸੀਬਪੁਰੇ ਦਾ ਸੀਗਾ ਜੀ।
ਹੂੰ
ਇਹਨਾਂ ਨੇ ਬਹੁਤ ਯੋਗਦਾਨ ਦਿੱਤਾ। ਘੱਟੋ ਘੱਟ ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਇਹ ਮੁੰਡੇ ਜਿੰਨੇ ਮਤਲਬ ਕਿ ਰਾਹਤ ਕਾਰਜਾਂ 'ਚ ਸੀਗੇ, ਇਹਨਾਂ ਨੂੰ ਵੀ 26 ਜਨਵਰੀ 'ਤੇ ਸਨਮਾਨਿਤ ਕਰਨਾ ਚਾਹੀਦਾ ਤਾਂ ਕਿ ਹੌਸਲਾ ਵਧੇ।
ਹੂੰ
ਇੰਨੀਆਂ ਜਾਨਾਂ ਪ੍ਰਸ਼ਾਸਨ ਤੋਂ ਆਉਣ ਤੋਂ ਪਹਿਲਾਂ ਸਾਰੀਆਂ ਜਾਨਾਂ ਬਚਾ ਚੁੱਕੇ ਸੀਗੇ, ਸਾਰੀਆਂ ਡੈੱਡ ਬੋਡੀਆਂ ਕੱਢ ਲਈਆਂ ਸੀ।
ਹੂੰ ਹੂੰ। ਅੱਛਾ, ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਜਿਹੜੀ ਹੈ ਇਸ ਸਮੇਂ ਦੌਰਾਨ ਰਹੀ ਹੈ? ਜਿਵੇਂ ਤੁਸੀਂ ਜੇ ਸਰਪੰਚ ਸਾਹਿਬ ਨੂੰ ਹੀ ਗੱਲ ਕਰੀਏ ਕਿ ਅਨਾਉਂਸਮੈਂਟ ਹੁੰਦੀ ਹੈ, ਉਸ ਤੋਂ ਬਾਅਦ ਪਹੁੰਚਦੇ ਨੇ ਪਿੰਡ ਵਾਸੀ ਤੇ ਸਵਾਰੀਆਂ ਨੂੰ ਵੀ ਬਾਹਰ ਕੱਢਿਆ ਜਾਂਦਾ, ਜੋ ਡੈੱਡ ਬੋਡੀਜ਼ ਉਹਨੂੰ ਵੀ ਕੱਢਿਆ ਜਾਂਦਾ, ਪ੍ਰਸ਼ਾਸਨ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਨਹੀਂ, ਪ੍ਰਸ਼ਾਸਨ ਪਹੁੰਚਿਆ ਜ਼ਰੂਰ, ਪਰ ਪ੍ਰਸ਼ਾਸਨ ਤੋਂ ਆਉਣ ਤੋਂ ਪਹਿਲਾਂ ਲੋਕਾਂ ਨੇ ਅਤੇ ਨੌਜਵਾਨਾਂ ਨੇ ਸਵਾਰੀਆਂ ਅਤੇ ਡੈੱਡ ਬੋਡੀਆਂ ਕੱਢ ਲਈਆਂ ਸੀਗੀਆਂ। ਜਦੋਂ ਪ੍ਰਸ਼ਾਸਨ ਪਹੁੰਚਿਆ ਜੀ, SDM ਸਾਹਿਬ ਪਹੁੰਚੇ, ਉਦੋਂ ਇਕੱਲੀ ਬੱਸ ਹੀ ਸੀਗੀ ਮਤਲਬ ਕਿ ਹਾਂ, ਬੱਸ ਪ੍ਰਸ਼ਾਸਨ ਵੱਲੋਂ ਹਾਈਡਰੇ ਨਾਲ ਕੱਢੀ ਗਈ ਹੈ ਹਾਈਡਰਾ।
ਹੂੰ ਹੂੰ। ਤੇ ਫਿਰ ਬੱਸ ਪ੍ਰਸ਼ਾਸਨ ਦੇ ਵੱਲੋਂ ਕੱਢੀ ਤੇ ਉਸ ਤੋਂ ਬਾਅਦ ਵੀ ਫਿਰ ਥੱਲੇ ਮਤਲਬ ਪ੍ਰਸ਼ਾਸਨ ਦੇ ਵੱਲੋਂ ਨਿਰੀਖਣ ਕੀਤਾ ਗਿਆ?
ਹਾਂ, NDRF ਬਿਲਕੁਲ ਬਿਲਕੁਲ ਕੀਤਾ ਗਿਆ। NDRF ਦੀ ਟੀਮ ਸੀਗੀ ਅਤੇ ਉਹ ਆਈ ਆ, ਉਹਨਾਂ ਦੇ 7-8 ਬੰਦੇ ਸੀਗੇ, ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਦੇਖਿਆ, ਪਰ ਉੱਥੇ ਕੁਛ ਨਹੀਂ ਸੀ ਉਹ ਤੋਂ ਬਾਅਦ।
ਹੂੰ ਹੂੰ। ਮੁੱਖ ਕਾਰਨ ਕੀ ਦੱਸਦੇ ਨੇ? ਜਿਵੇਂ ਬਾਈ ਜੀ ਹੋਰਾਂ ਨੇ ਵੀ ਗੱਲ ਕਰੀ ਆ ਕਿ ਮੀਂਹ ਪੈ ਰਿਹਾ ਸੀ, ਵਾਈਪਰ ਜਿਹੜੇ ਉਹਦੇ ਚੱਲ ਨਹੀਂ ਰਹੇ ਸੀ, ਮੁੱਖ ਕਾਰਨ ਹੋਰ ਕੀ ਦੱਸਦੇ? ਜਿਹੜੇ ਵਿੱਚ ਤੁਸੀਂ ਕਿਹਾ ਕਿ ਤੁਹਾਡੇ ਪਿੰਡ ਦੇ ਵੀ ਕਈ ਵਸਨੀਕ, ਜੀਵਨ ਸਿੰਘ ਵਾਲੇ ਦੇ ਵੀ ਕਈ ਵਸਨੀਕ ਸੀ ਜਿਹੜੇ ਹੈਗੇ ਨੇ, ਤਾਂ ਉਹ ਕੀ ਮੁੱਖ ਕਾਰਨ ਦੱਸਦੇ ਨੇ?
ਮੁੱਖ ਕਾਰਨ ਤਾਂ ਇਹੀ ਹੈ, ਟਰੱਕ ਵਾਲਾ ਹੀ ਮੰਨ ਰਹੇ ਆ ਜ਼ਿਆਦਾਤਰ। ਜਿਵੇਂ ਲੇਡੀਜ਼ ਅੱਗੇ ਬੈਠੀ ਸੀ ਫਰੰਟ ਸੀਟ 'ਤੇ, ਉਹ ਦੱਸ ਰਹੀ ਸੀਗੀ ਵੀ ਟਰੱਕ ਨੇ ਸਾਈਡ ਲਾਈ ਹੈਗੀ ਤਾਂ ਕਰਕੇ ਪਲਟ ਗਈ।
ਹੂੰ ਹੂੰ
ਬਾਕੀ ਡਰਾਈਵਰ ਬਹੁਤ ਸਿਆਣਾ ਸੀਨੀਅਰ ਆ, ਡਰਾਈਵਰ ਸੀਗਾ, ਕੋਈ ਇਦਾਂ ਦੀ ਤਾਂ ਗੱਲ ਹੀ ਹੈ ਨਹੀਂ ਸੀਗੀ।
ਹੂੰ
ਬੱਸ ਇਹਦੇ ਬੇਟੇ ਦੇ ਦੱਸਣ ਦੇ ਮੁਤਾਬਕ 10 ਸਕਿੰਟ ਦਾ ਸਮਾਂ ਮਿਲਿਆ ਬੱਸ ਨੂੰ, ਮਤਲਬ ਕਿ ਬੈਲੈਂਸ ਖਰਾਬ ਹੋਣ ਕਰਕੇ 10 ਸਕਿੰਟ ਉੱਪਰ ਰਹੀ ਆ ਉਹ ਉਹਦੇ ਪੁਲ ਦੇ ਉੱਪਰ ਲੌਂਕੀ।
ਹੂੰ ਹੂੰ ਓਕੇ। ਪੁਲ ਤੇ। ਹੂੰ ਹੂੰ ਹੂੰ
ਜਦੋਂ ਸਵਾਰੀਆਂ ਨੇ ਹਫੜਾ ਦਫੜੀ ਕੀਤੀ, ਉਹਦੇ ਬੈਲੈਂਸ ਹੋ ਗਿਆ, ਤਾਂ ਕਰਕੇ ਉਹ ਸਲੋ ਡਿੱਗੀ ਆ, ਜਿਹੜੀ ਬਚਤ ਹੋ ਗਈ।
ਹੂੰ
ਜੇ ਉਹ ਕਿਤੇ ਮੁੱਧੀ ਪ੍ਰੋਪਰ ਪੂਰੀ ਫੁੱਲ ਤੇਜ਼ ਹੋਣੀ ਸੀ ਤਾਂ ਉਹ ਮੁੱਧੀ ਜਾਂਦੀ, ਮੁੱਧੀ ਜਾਂਦੀ, ਫਿਰ ਕੋਈ ਨਹੀਂ ਬਚਦਾ ਸੀਗਾ।
ਓਕੇ। ਹੂੰ ਓਕੇ।
ਬੈਲੈਂਸ ਬਣ ਗਿਆ। ਉਹ ਸਵਾਰੀਆਂ ਨੇ ਜਦੋਂ ਰੌਲਾ ਹਫੜਾ ਦਫੜੀ ਹੋ ਗਈ ਤੇ ਉਹਦਾ ਬੈਲੈਂਸ ਆਊਟ ਹੋ ਕੇ ਨਾਲ ਹੀ ਡਿੱਗ ਪਈ।
ਹੂੰ ਨਾਲ ਹੀ ਡਿੱਗ।
ਹਾਂਜੀ।
ਕੀ ਦੱਸਿਆ ਤੁਹਾਡੇ ਸੁਪੁੱਤਰ ਜਦੋਂ ਤੁਸੀਂ ਚੜਾ ਕੇ ਜਾਂਦੇ ਹੋ ਸੀ ਪਹਿਲਾਂ?
ਹਾਂਜੀ, ਮੈਂ ਸਵਾ ਮਤਲਬ 1:25 ਤੇ ਚੜਾਇਆ ਜੀ ਉਹਨੂੰ ਉੱਥੋਂ, ਤੇ ਭਾਣਜਾ ਸੀਗਾ ਇੱਕ ਨਾਲ, ਤੇ ਮੈਂ ਚੜਾ ਕੇ ਉਹਨੂੰ ਖੇਤ ਹੀ ਗਏ ਬਸ।
ਹੂੰ ਜੀ ਜੀ।
ਖੇਤ ਜਾ ਕੇ ਬਸ 15 10 ਕੁ ਮਿੰਟ ਲੱਗਿਆ।
ਹਾਂ
ਇੰਨੇ 'ਚ ਗੁਰੂ ਘਰ ਜਦੋਂ ਬੇਨਤੀ ਬੋਲੀ ਤੇ ਮੈਨੂੰ ਉਹਦੀ ਜੱਜਮੈਂਟ ਹੋਈ, ਬਸ ਇੰਨੇ 'ਚ ਕਿ ਮੇਰੇ ਕੋਲ ਦੀ ਟੱਪੀ ਹੈ ਬਸ ਜਦੋਂ ਖੇਤ ਜਾਈ।
ਹਾਂ। ਉਹ ਤੁਹਾਡੇ ਕੋਲ ਦੀ ਲੰਘੀ?
ਹਾਂ, ਬਸ ਖੇਤ ਜਾ ਕੇ 10 ਕੁ ਮਿੰਟ ਹੋਏ ਸੀਗੇ, 35 ਮਿੰਟਾਂ 'ਤੇ ਮੈਨੂੰ ਮਤਲਬ 40 ਮਿੰਟ, 40 ਕੁ ਮਿੰਟਾਂ 'ਤੇ ਪਤਾ ਲੱਗ ਗਿਆ 1 ਵੱਜ ਕੇ।
ਹਾਂ। ਹੂੰ ਹੂੰ ਹੂੰ
ਤੇ ਮੈਂ ਆਪਦੇ ਬੱਚੇ ਨੂੰ ਛੋਟੇ ਨੂੰ ਲੈ ਕੇ ਉਹਦੀ ਮੋਟਰਸਾਈਕਲ 'ਤੇ ਉੱਥੇ ਵਗ ਗਿਆ ਜੀ।
ਹੂੰ
ਉਦੋਂ ਉੱਪਰ ਖੜੇ ਕੱਢੀ ਜਾਂਦੇ ਸੀਗੇ।
ਓਕੇ।
ਹਾਂਜੀ, ਦੋਹੇ ਜਾਣੇ ਜੀ।
ਤੁਹਾਡੇ ਸੁਪੁੱਤਰ?
ਹਾਂਜੀ, ਤੇ ਉਹ ਇੱਕ ਮੇਰਾ ਭਾਣਜਾ ਸੀਗਾ ਨਾਲ।
ਹੂੰ
ਤੇ ਮੁੜ ਕੇ ਜਦੋਂ ਮੈਂ ਵਗ ਗਿਆ, ਰੋਣ ਲੱਗ ਗਿਆ ਜੀ, ਕਹਿੰਦਾ ਡੈਡੀ ਮੈਥੋਂ ਨਿਕਲੇ ਨਹੀਂ ਦੂਜੇ ਬੱਚੇ, ਕਹਿੰਦਾ।
ਓਕੇ
ਮੈਂ ਕਿਹਾ ਕੋਈ ਨਹੀਂ, ਤੂੰ ਆ ਜਾ, ਬਾਹਰ ਆ ਜਾ।
ਓਕੇ।
ਹਾਂਜੀ, ਹਾਂ, ਬੱਚੇ ਨਿਕਲੇ ਨਹੀਂ ਕਹਿੰਦਾ ਮੈਥੋਂ ਵਿੱਚ, ਵੀ ਖਿੱਚੀ ਗਿਆ ਜਿੰਨਾ ਚੱਕ ਪੱਟੇ ਗਏ, ਹੱਥ ਤੇ ਵਾਹਵਾ ਵੱਡੀਆਂ ਸੱਟਾਂ ਜੀ।
ਤਾਂ ਉਹਨੂੰ ਇਹ ਵੀ ਦੁੱਖ ਜ਼ਾਹਰ ਕੀਤਾ ਮੈਂ ਤੁਹਾਨੂੰ ਬਈ ਨਿਕਲ। ਓਕੇ। ਤਾਂ ਅੱਛਾ, ਸ਼ੀਸ਼ੇ ਸ਼ੂਸ਼ੇ ਵੀ ਭੰਨੇ ਗਏ ਫਿਰ?
ਹਾਂਜੀ, ਇੱਕ ਆ ਬਾਂਹ ਇੰਜਰੀ ਹੋ ਗਈ ਇਹਦੇ ਨਾਲ। ਹਾਂਜੀ, ਹਾਂ, ਸੀਸੇ ਭੰਨੇ ਪਹਿਲੀਆਂ 'ਚ ਦੋਹੇ ਉਹੀ ਨਿਕਲੇ ਸੀਗੇ ਜੀ।
ਓਕੇ, ਸਭ ਤੋਂ ਪਹਿਲਾਂ ਉਹ ਤੁਹਾਡੇ ਜਿਹੜੇ ਰਿਲੇਟਿਵ ਜਾਂ ਤੁਹਾਡੇ ਸੁਪੁੱਤਰ ਤੇ ਰਿਲੇਟਿਵ ਉਹ ਨਿਕਲੇ?
ਹਾਂਜੀ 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 ਹਾਂਜੀ, ਉਹ ਨਿਕਲ ਗਏ ਬਸ, ਉਹਨਾਂ ਨੇ ਬਸ ਭੰਨੇ ਆ ਮੂਹਰੋਂ।
ਉਹ ਹੀ ਨਿਕਲੇ ਸੀ। ਓਕੇ, ਮੂਹਰੋਂ ਭੰਨ ਗਏ ਫਿਰ ਉਹ ਤੋਂ ਬਾਅਦ ਸਾਰੇ ਉਹਨਾਂ ਨੇ ਖਿੱਚੇ।
ਹਾਂਜੀ, ਫਿਰ ਕੱਢੇ ਆ ਉਹਨਾਂ ਨੇ, ਜਿੰਨੇ ਆਈ ਗਏ ਜੀ ਕੱਢੀ ਗਏ ਜੀ ਸਾਰੇ।
ਓਕੇ।
ਹਾਂਜੀ।
ਹੂੰ ਬਾਈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਐਡਾ ਵੱਡਾ ਹਾਦਸਾ ਹੋਇਆ ਹੋਵੇ, ਜਿਸ ਤਰ੍ਹਾਂ ਦੇ ਨਾਲ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਇਸ ਚੀਜ਼ ਦੀ ਨਿਖੇਧੀ ਕਰਤੀ ਗਈ ਹੋਵੇ, ਪਰ ਜੇਕਰ ਮੌਜੂਦਾ ਐਮਐਲਏ ਦੀ ਜਾਂ ਮੌਜੂਦਾ ਵਿਧਾਇਕ ਦੀ ਗੱਲ ਕਰਾਂ ਤਾਂ ਉਸ ਦੇ ਵੱਲੋਂ ਸ਼ਾਇਦ ਹਾਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਨਿਖੇਧੀ ਤੱਕ ਵੀ ਨਹੀਂ ਕੀਤੀ ਗਈ।
ਸਭ ਤੋਂ ਬਈ ਨਾ ਵੱਡੀ ਬੇਸ਼ਰਮੀ ਦੀ ਗੱਲ ਇਹ ਹੈ ਕਿ ਸਾਡੀ ਵਿਧਾਇਕ ਰਹਿੰਦੀ ਆ ਤਲਵੰਡੀ ਸਾਬੋ, ਜੀਵਨ ਸਿੰਘ ਵਾਲੇ ਤਲਵੰਡੀ ਸਾਬੋ ਸਨ 10 ਕਿਲੋਮੀਟਰ ਦਾ।
ਹੂੰ ਹੂੰ
ਇੱਥੇ ਗੱਲ ਪਹੁੰਚਦੀ ਨਹੀਂ, ਦਿੱਲੀ ਤੋਂ ਆ ਕੇ ਕੀ ਆ ਮੁਆਵਜ਼ਾ ਵੀ ਅਨਾਉਂਸ ਹੋ ਗਿਆ, ਸਭ ਕੁਝ ਹੋ ਗਿਆ।
ਹੂੰ
ਦੂਜੇ ਨੰਬਰ ਤੇ ਕੀ ਆ ਪੰਜਾਬ ਸਰਕਾਰ ਰਸਤੇ 'ਚ ਬੈਠੀ ਆ, ਨਾ ਪੰਜਾਬ ਸਰਕਾਰ ਦਾ ਕੋਈ ਬਿਆਨ ਆਉਂਦਾ ਤੇ ਅਜੇ ਤੱਕ ਕੀ ਆ ਜਿਹੜਾ ਪ੍ਰਸ਼ਾਸਨ ਆ ਉਹ ਵੀ ਮਜ਼ਾਕ ਬਣਾ ਰਿਹਾ।
ਹੂੰ ਹੂੰ
ਯਾਰ ਸੋਚਣ ਵਾਲੀ ਗੱਲ ਆ ਵੀ ਇੱਕ ਪਾਸੇ ਪਰਿਵਾਰ ਆ ਜਿਹੜੇ, ਠੀਕ ਹੈ ਨਾ, ਉਹ ਇੱਥੇ ਖੱਜਲ ਖੁਆਰ ਹੋ ਰਹੇ।
ਹੂੰ ਹੂੰ
ਦੇਖੋ ਤੁਰਨ ਵਾਲਾ ਤਾਂ ਤੁਰ ਗਿਆ, ਹੁਣ ਸਾਰੇ ਜਾਂਦੇ ਸੀ ਮਿੱਟੀ ਆ।
ਹੂੰ ਹੂੰ
ਹੁਣ ਅਸੀਂ ਸਾਰੇ ਰਿਸ਼ਤੇਦਾਰ ਨੂੰ ਇਹੀ ਗੱਲ ਆਖੀ ਹੈ ਕਿ ਸਰਕਾਰ ਇੰਨੀ ਕੁ ਬੇਸ਼ਰਮ ਹੈ, ਇਹਨਾਂ ਨੇ ਦੇਣਾ ਕੱਖ ਨਹੀਂ ਇਹਨਾਂ ਨੂੰ, ਠੀਕ ਹੈ ਨਾ।
ਹੂੰ
ਜੇ ਅਸੀਂ ਕੀ ਹੈ ਕਿਤੇ ਨਾ ਕਿਤੇ ਲੋਕ ਉਹਨਾਂ ਜਿੰਨੀ ਕੁ ਸਪੋਰਟ ਕਰ ਸਕਦੇ ਹਾਂ, ਹੁਣ ਗਿਆ ਜੀ ਤਾਂ ਵਾਪਸ ਆਉਂਦਾ ਨਹੀਂ, ਪਰ ਲੋਕ ਜਿੰਨਾ ਕੁ ਮੈਂ ਕਹਿੰਦਾ ਵੀ ਦਿਲੋਂ ਇੱਥੇ ਆ ਕੇ ਖੜੇ ਆ ਨਾਲ, ਉਹ ਇਸੇ ਕਰਕੇ ਖੜੇ ਆ ਕਿ ਸਰਕਾਰਾਂ ਦੇ ਕੰਨ 'ਚ ਘੱਟੋ ਘੱਟ ਕਿ ਇੰਨੀ ਗੱਲ ਪਾਈ ਜਾ ਸਕੇ।
ਹੂੰ ਬਿਲਕੁਲ। ਹੂੰ
ਹੁਣ ਸੰਸਕਾਰ ਰੋਕੇ ਹੋਏ ਨੇ।
ਹੂੰ
ਹੁਣ ਤੁਸੀਂ ਸੋਚ ਸਕਦੇ ਹੋ ਬਈ ਆਪਣਾ ਪਰਿਵਾਰ ਦਾ ਜੀ ਡੈੱਡ ਬੋਡੀ ਪਈ ਹੋਵੇ ਤੇ ਘਰੇ ਕੀ ਆ ਸਾਰਾ ਪਿੰਡ ਇਕੱਠਾ ਹੋਵੇ, ਵਰਲਾਪ ਹੁੰਦਾ ਹੋਵੇ, ਤੇ ਕੀ ਆ ਸੰਸਕਾਰ ਕਰਨ ਕੰਨੀ ਅਸੀਂ ਕਿਉਂ ਰੁਕੇ ਆ ਵੀ ਸਰਕਾਰ ਸਾਡੀ ਸਾਰ ਨਹੀਂ ਲੈ ਰਹੀ।
ਹੂੰ ਹੂੰ ਹੂੰ
ਸਭ ਤੋਂ ਵੱਡਾ ਤਾਂ ਕੀ ਆ ਸਰਕਾਰ ਦਾ ਨਖਿੱਧਪੁਣਾ ਇਹਦੇ ਵਿੱਚ ਆ।
ਹੂੰ
ਦੂਜੀ ਸਭ ਤੋਂ ਵੱਡੀ ਗਲਤੀ ਸਰਕਾਰ ਦੀ ਆ। ਹੁਣ ਇੱਥੇ ਸਾਰੇ ਲੋਕ ਇੱਕੋ ਹੀ ਗੱਲ ਕਰ ਰਹੇ ਆ, ਕਈ ਲੋਕ ਕਰਦੇ ਸੀਗੇ ਵੀ ਸਰਕਾਰ ਤੋਂ ਮੁਆਵਜ਼ਾ ਕਾਹਦਾ, ਯਾਰ ਪੁਲ ਕਿਹਨੇ ਬਣਾਉਣੀ ਸੀ?
ਹੂੰ
ਸਰਕਾਰ ਸੜਕਾਂ ਕੀ ਆ, ਜੇ ਵੱਡੇ ਵੱਡੇ ਹਾਈਵੇ ਕੱਢ ਸਕਦੀ ਹੈ, ਹਾਈਵੇ ਕਾਹਦੇ ਮਾਰੇ ਕੱਢਦੇ ਆ? ਕਿਉਂਕਿ ਉੱਥੋਂ ਦੀ ਕਾਰਪੋਰੇਟਾਂ ਦਾ ਕੀ ਆ, ਟਰੱਕ ਲੰਘਣੇ ਆ। ਪਰ ਜਿੱਥੋਂ ਆਮ ਜਨਤਾ ਨੇ ਆ ਕੇ, ਮੈਂ ਕਹਿਣਾ ਤਖਤ ਸਾਹਿਬ ਆ ਸਾਡਾ ਇਹ, ਜਿੱਥੇ ਲੋਕ ਦਰਸ਼ਨ ਕਰਨ ਆਉਂਦੇ ਆ, ਤੇ ਇੱਥੇ ਕੀ ਆ, ਦੋਨਾਂ ਪਾਸੇ ਸੜਕ ਚੌੜੀ ਲਿਜਾ ਕੇ ਵਿਚਾਲੇ ਪੁਲ ਮਾ ਕੇ ਪੁਲ ਭੀੜਾ ਗਾ ਤੇ ਬਾਰਿਸ਼ ਪੈ ਰਹੀ ਸੀ ਉਸ ਸਮੇਂ। ਕੀ ਆ, ਉਹ ਪੁਲ ਬਣਾਉਣਾ ਕਿਹਨੇ ਆ? ਇਨਫਰਾਸਟ੍ਰਕਚਰ ਸਰਕਾਰ ਦੀ ਬਣਾਉਣ ਦੀ ਜ਼ਿੰਮੇਵਾਰੀ ਆ, ਠੀਕ ਹੈ ਨਾ? ਜੇ ਸਰਕਾਰ ਨੇ ਪੁਲ ਚੌੜਾ ਕੀਤਾ ਹੁੰਦਾ, ਨਾ ਤਾਂ ਇਹ ਹਾਦਸਾ ਵਾਪਰਦਾ। ਇਸ ਕਰਕੇ ਇਸ ਹਾਦਸੇ ਦੀ ਜਿਹੜੀ ਜ਼ਿੰਮੇਵਾਰ ਆ, ਉਹ ਪੂਰੀ ਤਰ੍ਹਾਂ ਸਰਕਾਰ ਆ। ਜਿਹੜਾ ਡਰਾਈਵਰ ਸੀ ਬਾਈ, ਉਹ ਅੰਮ੍ਰਿਤਧਾਰੀ ਬੰਦਾ ਸੀ, ਠੀਕ ਹੈ ਨਾ? ਤੇ ਬੱਸ ਬੜੀ ਸਲੋ, ਜਿਵੇਂ ਬਾਈ ਨੇ ਗੱਲ ਕੀਤੀ ਕਿ ਬੜੇ ਸਲੋ ਬੱਸ ਵਿੱਚ ਡਿੱਗੀ ਆ, ਨਾ ਤਾਂ ਬੱਸ ਤੇਜ਼ ਸੀ। ਇੱਕੋ ਇੱਕ ਕੀ ਐ, ਇਸ ਹਾਦਸੇ ਦਾ ਕਾਰਨ ਆ ਪੁਲ ਦਾ ਭੀੜਾ ਹੋਣਾ, ਤੇ ਪੁਲ ਖੁੱਲਾ ਸਰਕਾਰ ਨੇ ਕਰਨਾ ਸੀ, ਜ਼ਿੰਮੇਵਾਰ ਸਰਕਾਰ ਆ। ਤਾਂ ਇੱਥੇ ਸਰਕਾਰ ਦਾ ਹੱਕ ਸੀਗਾ ਵੀ ਮੇਰੇ ਖਿਆਲ 'ਚ ਕੱਲ੍ਹ ਹੀ ਉਹਨਾਂ ਨੂੰ ਅਨਾਉਂਸ ਕਰ ਦੇਣਾ ਚਾਹੀਦਾ ਸੀ, ਭਾਈ ਫੱਟੜਾਂ ਵਾਸਤੇ ਸਾਡੀ ਆਹ ਸਹੂਲਤ ਆ। ਤੇ ਹਜੇ ਤੱਕ ਸਾਡਾ ਬੇਸ਼ਰਮ ਜਿਹੜੇ ਮੈਂ ਕੀ ਆ ਹੈਗਾ ਸੀਐਮ ਵੀ, ਹਜੇ ਤੱਕ ਯਾਰ ਮੈਂ ਕਹਿਣਾ ਵੀ ਕੋਈ ਸਿੰਗਲ ਬਿਆਨ ਨਹੀਂ ਆਇਆ। ਤੇ ਪ੍ਰਸ਼ਾਸਨ ਕੀ ਹੈ, ਮੈਂ ਕਹਿਣਾ ਐਸਡੀਐਮ ਵੀ ਮੈਂ ਕਿ ਬਿਠਾ ਕੇ ਸਾਨੂੰ, ਬਾਈ ਵਰਗੇ, ਸਰਪੰਚ ਸਾਹਿਬ ਵਰਗੇ ਸਾਰੇ ਅਸੀਂ ਕਮੇਟੀ ਦੇ ਵਿੱਚ ਸੀ, ਜਾ ਕੇ ਜਦੋਂ ਗੱਲ ਕੀਤੀ ਆ, ਉਹ ਬੜੀ ਬੇਸ਼ਰਮੀ ਨਾਲ ਕੀ ਆ ਗੱਲ ਕਰ ਰਹੇ ਆ, ਪੇਸ਼ ਆ ਰਹੇ ਆ, ਠੀਕ ਹੈ ਨਾ? ਉਹ ਗੱਲ ਕਰ ਰਹੇ ਆ, ਹਾਂਜੀ ਅਸੀਂ ਮੈਂ ਕਿ ਉਹ ਕਰ ਸਕਦੇ ਹਾਂ। ਮੈਂ ਕਹਿਣਾ ਅੱਜ ਵੀ ਉੱਥੇ ਰੇਲਿੰਗ ਟੁੱਟੀ ਹੋਈ ਆ ਤੇ ਬਾਰਿਸ਼ਾਂ ਦੇ ਦਿਨ ਚੱਲ ਰਹੇ ਆ, ਉਦੋਂ ਗਾਹਾਂ ਧੁੰਦ ਦਾ ਮੌਸਮ ਹੈਗਾ, ਉੱਥੇ ਹੋਰ ਵੀ ਹਾਦਸੇ ਵਾਪਰਨਗੇ।
ਜੀ,
ਤੇ ਦੂਜੀ ਗੱਲ ਜਿਵੇਂ ਕੀ ਆ, ਸਾਰੇ ਗੰਦੇ ਨਾਲੇ ਦਾ ਰੌਲਾ ਪਈ ਆਉਂਦਾਗਾ, ਉਹ ਨਾਲੇ ਇਸ ਵਾਸਤੇ ਨਹੀਂ ਕੱਢੇ ਗਏ ਸੀਗੇ, ਠੀਕ ਹੈ ਨਾ? ਜਿਹੜੇ ਪਰਪਸ ਵਾਸਤੇ ਕੱਢੇ ਗਏ ਸੀ, ਜੇ ਕਿਤੇ ਸਰਕਾਰਾਂ ਕੰਟਰੋਲ ਕਰ ਲੈਂਦੀਆਂ, ਸ਼ਾਇਦ ਬਾਈ ਜੀ ਇੱਕ ਵੀ ਜਾਨ ਨਹੀਂ ਜਾਣੀ, ਕਿਉਂਕਿ ਗੰਦੇ ਪਾਣੀ ਕਰਕੇ ਵੀ ਜਾਨਾਂ ਗਈਆਂ। ਤੇ ਗੰਦਾ ਪਾਣੀ ਆਇਆ ਕਿੱਥੋਂ ਆ? ਟਰਾਈਡੈਂਟ ਕੰਪਨੀ ਦੇ ਵਿੱਚ ਗੰਦੇ, ਇਸ ਨਾਲੇ 'ਚ ਗੰਦਾ ਪਾਣੀ ਆਉਂਦਾ, ਤੇ ਹੋਰ ਕੀ ਆ, ਪਿੰਡਾਂ ਦਾ ਗੰਦਾ ਪਾਣੀ ਆ ਰਿਹਾ। ਤੇ ਨਹੀਂ ਇਹ ਨਾਲਾ ਕੀ ਆ, ਕੋਈ ਬਾਰਿਸ਼ਾਂ ਦਾ ਮੌਸਮ ਹੈ ਨਹੀਂ ਸੀ, ਇਹ ਬਾਰਿਸ਼ ਕੋਈ ਮਾ ਕੇ ਜ਼ਿਆਦਾ ਨਹੀਂ ਸੀ, ਉਹ ਸੁੱਕੀ ਹੁੰਦੀ ਤੇ ਸੁੱਕੇ ਮਾ ਕੇ ਜੇ ਸੁੱਕੇ ਥਾਂ ਤੇ ਡਿੱਗਦੀ ਸ਼ਾਇਦ ਬਚ ਜਾਂਦੀ। ਇਹ ਪੋਲਿਊਸ਼ਨ ਬੋਰਡ ਦਾ ਮਾ ਕੇ ਕੀ ਉਹਦੀ ਨਖਿੱਧ ਪੁਣਾ, ਜਿਹਦੇ ਕਰਕੇ ਕੀ ਇਹ ਹਾਦਸੇ 'ਚ 8 ਜਾਨਾਂ ਗਈਆਂ ਨੇ। ਤਾਂ ਸਾਰੀ ਟੋਟਲੀ ਇਸ ਗੱਲ ਦੀ ਜ਼ਿੰਮੇਵਾਰ ਸਰਕਾਰ ਆ, ਤੇ ਸਰਕਾਰ ਕੀ ਆ ਸੁਰਤ ਨਹੀਂ ਲੈ ਰਹੀ। ਜਿਹੜਾ ਮੈਂ ਕਹਿੰਦਾ ਵੀ ਇਦੋਂ ਨਖਿੱਧ ਸਰਕਾਰ ਹੋਰ ਬੜੇ ਹਾਦਸੇ ਹੋਏ ਆ ਸਾਡੇ ਇਸ ਏਰੀਏ ਦੇ ਬੰਦੇ ਕੀ ਆ, ਮਣੀਕਰਨ ਸਾਹਿਬ ਡੈਥ ਹੁੰਦੀ ਆ, 5-5 ਲੱਖ ਰੁਪਈਆ ਨਾਲ ਦੀ ਨਾਲ ਅਨਾਉਂਸ ਹੋ ਜਾਂਦਾ ਕੀ ਆ, ਪਰਿਵਾਰਾਂ ਨੂੰ ਸਪੋਰਟ ਹੋਰ ਕੁਝ ਨਹੀਂ ਹੁੰਦਾ। ਤੁਸੀਂ ਜਿੰਨਾ ਕਰ ਸਕਦੇ ਹੋ ਆਪਦੀ ਨਲਾਇਕੀ ਕਰਕੇ, ਠੀਕ ਹੈ ਨਾ, ਤਾਂ ਜਿੰਨਾ ਕੁ ਤੁਸੀਂ ਕੰਪਨਸੇਟ ਕਰ ਸਕਦੇ ਹੋ ਕਰਨ ਦਾ ਹੱਕ ਸੀ, ਸਰਕਾਰਾਂ ਨਹੀਂ ਕਰ ਰਹੀਆਂ, ਇਸੇ ਕਰਕੇ ਲੋਕ ਲਾਮਬੰਦ ਹੋਏ ਆ। ਤੇ ਜਿਵੇਂ ਰੋਏ ਬਿਨਾਂ ਕਹਿੰਦੇ ਮਾਂ ਦੁੱਧ ਨਹੀਂ ਦਿੰਦੀ ਇਹ ਸਰਕਾਰ, ਤਾਂ ਮੈਂ ਕਹਿੰਦਾ ਵੀ ਉਦੋਂ ਵੀ ਕੀ ਹੈ ਬੇਸ਼ਰਮ ਤੇ ਮੈਂ ਕਿ ਲੱਕ ਧਾਰਿਆ ਵਿਆ। ਦਿੱਲੀ ਤੋਂ ਕੀ ਅਨਾਉਂਸਮੈਂਟ ਹੋ ਚੁੱਕੀ ਹੈ ਮੈਂ ਕਿ ਪ੍ਰਧਾਨ ਮੰਤਰੀ ਦੇ ਫੰਡ ਚੋਂ, ਪਰ ਸੀਐਮ ਦੇ ਮੈਂ ਕਿ ਵੱਲੋਂ ਅਜੇ ਤੱਕ ਕੋਈ ਸਿੰਗਲ ਕੀ ਇਹਦੇ ਤੇ ਕੋਈ ਹਾਅ ਦਾ ਨਾਰਾ ਨਹੀਂ ਵੱਜਿਆ।
ਕਹਿੰਦੇ ਨੇ ਕਿ 2 ਲੱਖ ਦਾ ਫੰਡ ਹੁਣ ਅਨਾਉਂਸ ਕੀਤਾ ਸੀ।
ਉਹ ਬਾਈ ਜੀ ਅੱਜ ਹੁਣ ਗੱਲ ਕਰੋ ਵੀ ਐਸਡੀਐਮ ਦੱਸ ਰਿਹਾ, ਅਜੇ ਤੱਕ ਕੋਈ ਨਹੀਂ ਆਇਆ। ਕੱਲ ਸਿਰਫ ਥੋੜਾ ਜਿਹਾ ਮਾ ਕੇ ਉਹ ਗੱਲ ਕੀਤੀ ਗਈ ਹੈ, ਕੋਈ ਅਜੇ ਤੱਕ ਅਨਾਉਂਸਮੈਂਟ ਨਹੀਂ ਹੋਈ, ਅਫੀਸ਼ੀਅਲੀ ਕੋਈ ਅਨਾਉਂਸਮੈਂਟ ਨਹੀਂ ਹੋਈ, ਠੀਕ ਹੈ ਨਾ, ਕਿਸੇ ਨੂੰ ਮਾ ਕੇ ਉਹ ਕੀਤਾ ਗਿਆ। ਪਰ ਮੈਂ ਕਹਿਣਾ ਵੀ 2 ਲੱਖ ਨਾਲ ਕੁਝ ਨਹੀਂ ਹੋਣਾ, ਬੜੇ ਪਰਿਵਾਰਾਂ ਦੇ ਜਿਹੜੇ ਜੀ ਗਏ ਆ, ਕਮਾਉਣ ਵਾਲੇ ਗਏ ਆ, ਹੁਣ 2 ਲੱਖ ਨਾਲ ਮੈਂ ਕਹਿਣਾ ਵੀ ਉਸ ਸਮੇਂ ਦੇ ਵਿੱਚ 5-5 ਲੱਖ ਰੁਪਇਆ ਮੁਆਵਜ਼ਾ ਦਿੱਤਾ ਗਿਆ। ਸਾਡੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ 10 ਲੱਖ ਰੁਪਏ ਮੁਆਵਜ਼ੇ ਦੀ ਮੰਗ ਕੀਤੀ ਆ। 2015 ਚ ਹਾਦਸੇ ਦੇ ਵਿੱਚ ਜੇ ਤੁਸੀਂ 5 ਲੱਖ ਰੁਪਇਆ ਸੀ, 6 ਲੱਖ ਰੁਪਇਆ ਮੁਆਵਜ਼ਾ ਮਿਲਿਆ, ਤਾਂ ਅੱਜ ਅਸੀਂ 10 ਲੱਖ ਰੁਪਇਆ ਮੁਆਵਜ਼ਾ ਹੀ ਮੰਗਿਆ। ਤਾਂ ਸਰਕਾਰ ਨੂੰ ਮੇਰੇ ਖਿਆਲ 'ਚ ਕੀ ਆ, ਇਸ ਮਸਲੇ ਦੇ ਉੱਤੇ ਸਿੰਸੀਅਰਲੀ ਹੁਣ ਤੱਕ ਤਾਂ ਬਿਆਨ ਆ ਜਾਣਾ ਚਾਹੀਦਾ ਸੀ, ਜਿਹੜੀ ਮੰਗ ਕੀਤੀ ਗਈ ਸੀ ਕੋਈ ਨਜਾਇਜ਼ ਮੰਗ ਨਹੀਂ ਸੀ, ਪਰ ਸਰਕਾਰਾਂ ਨੇ ਜਿਹੜਾ ਬੇਸ਼ਰਮੀ ਦੇ ਲੱਕ ਧਾਰਿਆ, ਲੋਕ ਇਹਦਾ ਜਵਾਬ ਗਾਹਾਂ ਦੇਣਗੇ।
ਹੁਣ ਕਮੇਟੀ ਇਹ ਮੰਗ ਲੈ ਕੇ ਜਿਹੜਾ ਮੰਗ ਆ ਕਮੇਟੀ ਦੀ ਕਿ ਪੀੜਤਾਂ ਨੂੰ 10-10 ਲੱਖ ਦਾ ਮੁਆਵਜ਼ਾ ਦਿੱਤਾ ਜਾਵੇ।
10 ਸਾਲ ਮੁਆਵਜ਼ਾ ਤੇ ਇੱਕ ਬਾਈ ਜੀ ਨੌਕਰੀ ਦੀ ਮੰਗ ਕੀਤੀ ਗਈ ਆ। ਹੁਣ ਰੌਲਾ ਇਹ ਆ ਵੀ ਨੌਕਰੀ ਦੇ ਮੌਕੇ ਜਿਹੜਾ ਸੀਗਾ ਮਨੀਕਰਨ ਸਾਹਿਬ ਹਾਦਸੇ 'ਚ ਬਾਦਲ ਸਰਕਾਰ ਹੁੰਦੀ ਸੀ, ਉਹਨਾਂ ਨੇ ਉਦੋਂ ਕਿਹਾ ਸੀਗਾ ਕਿ ਹਰ ਪਰਿਵਾਰ ਦੇ ਜੀ ਨੂੰ ਨੌਕਰੀ ਮਿਲੂਗੀ। ਜਗੇ ਦੇ ਪਰਿਵਾਰਾਂ ਨਾਲ ਹੁਣ ਅਸੀਂ ਗੱਲ ਕਰਕੇ ਹਟੇ, ਉਹ ਕਹਿੰਦਾ ਕਿ ਇਹ ਨੌਕਰੀ ਤਾਂ ਦੂਰ ਦੀ ਗੱਲ ਆ, ਕੁਝ ਫੰਡ ਵੀ ਜਿਹੜੇ ਅਨਾਉਂਸ ਕੀਤੇ ਗਏ ਸੀ ਉਹ ਫੰਡ ਵੀ ਨਹੀਂ ਦਿੱਤੇ ਗਏ। ਤਾਂ ਇਸ ਕਰਕੇ ਕੀ ਆ, ਲੋਕਾਂ ਨੂੰ ਜਿਹੜਾ ਹੈਗਾ ਉਹ ਲੋਕਾਂ ਨੂੰ ਬੇਇਤਬਾਰੀ ਸਰਕਾਰਾਂ ਤੇ ਹੋਈ ਪੜੀ ਆ, ਤੇ ਸਰਕਾਰਾਂ ਦੀ ਮਾ ਕੇ ਇਸੇ ਜਿਹੜੀ ਗੈਰ ਜ਼ਿੰਮੇਵਾਰੀ ਮਾ ਕੇ ਨਿਭਾ ਰਹੇ ਆ, ਉਹਦੇ ਉੱਪਰ ਮੈਂ ਤਾਂ ਫਿੱਟ ਲਾਹਨਤ ਹੀ ਕਹਿਣਾ ਸਾਡੀ ਜਥੇਬੰਦੀ ਵੱਲੋਂ।
ਜੇ ਪ੍ਰਦਰਸ਼ਨ ਜਿਹੜਾ ਹੈ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ?
ਬਿਲਕੁਲ ਬਾਈ ਜੀ, ਸਾਡੀਆਂ ਜਥੇਬੰਦੀਆਂ ਇਸੇ ਗੱਲ ਤੇ ਅਡਿੱਗ ਨੇ। ਬਾਕੀ ਸਾਰਿਆਂ ਨੇ ਕੀ ਆ, ਜਿਹੜੇ ਪਰਿਵਾਰ ਬੈਠੇ ਆ, ਦੇਖੋ ਉਹਨਾਂ ਦਾ ਦੁੱਖ ਕੀ ਅਸੀਂ ਸਿਰਫ ਮਹਿਸੂਸ ਕਰ ਸਕਦੇ ਆ, ਪਰ ਉੱਥੇ ਰੱਖ ਕੇ ਆਪਦੇ ਆਪ ਨੂੰ ਸੋਚ ਕੇ ਦੇਖਦੇ ਆ ਤਾਂ ਆਪਦਾ ਵੀ ਮਾ ਕੇ ਲੂੰ ਕੰਡਾ ਖੜਾ ਹੁੰਦਾ ਵੀ ਡੈੱਡ ਬੋਡੀ ਪਈ ਆ, ਸਾਰਾ ਪਿੰਡ ਮਾ ਕੇ ਕੀ ਆ ਵੇਟ ਕਰ ਰਿਹਾ, ਸਾਰੇ ਲੋਕ ਇਕੱਠੇ ਹੋ ਰਹੇ ਆ, ਤਰਾਹ ਤਰਾਹ ਕਰੀ ਜਾਂਦੇ ਆ, ਠੀਕ ਹੈ ਨਾ। ਪਰ ਇੱਕ ਸਰਕਾਰ ਦੀ ਬੇਸ਼ਰਮੀ ਕਰਕੇ ਡੈੱਡ ਬੋਡੀਆਂ ਵੀ ਰੁਲ ਰਹੀਆਂ ਨੇ। ਚਲੋ ਹਾਦਸੇ ਦਾ ਸ਼ਿਕਾਰ ਹੋ ਗਏ, ਪਰ ਤੁਹਾਡੀ ਨਲਾਇਕੀ ਦਾ ਘੱਟੋ ਘੱਟ ਉਹਨੂੰ ਕੰਪਨਸੇਟ ਤਾਂ ਕਰ ਸਕਦੀ ਹੈ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ।
ਤਾਂ ਪਿੰਡ ਜੀਵਨ ਸਿੰਘ ਵਾਲੇ ਦੇ ਇਹੋ ਚਸ਼ਮਦੀਦ ਸੀ ਜਿਨ੍ਹਾਂ ਦੇ ਵੱਲੋਂ ਮੌਕੇ ਤੇ ਜਾ ਕੇ ਜਿਹੜੀਆਂ ਨੇ ਉਹ ਡੈੱਡ ਬੋਡੀਆਂ ਨੂੰ ਕੱਢਿਆ ਜਾਂਦਾ ਤੇ ਨਾਲ ਹੀ ਸਵਾਰੀਆਂ ਨੂੰ ਜਿਹੜਾ ਕੱਢਿਆ ਜਾਂਦਾ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਪੂਰਨ ਰੂਪ ਦੇ ਵਿੱਚ ਦੋਸ਼ੀ ਮੌਕੇ ਦੀ ਜਿਹੜੀ ਆ ਉਹ ਸਰਕਾਰ ਹੈ ਤੇ ਹਾਲਾਂਕਿ 10 ਲੱਖ ਦੇ ਮੁਆਵਜ਼ੇ ਦੀ ਤੇ ਪਲੱਸ ਇੱਕ ਸਰਕਾਰੀ ਨੌਕਰੀ ਦੀ ਮੰਗ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।